ਭਲੇ ਅਮਰ ਗੁਣ ਤੇਰੇ, ਤੇਰੀ ਉਪਮਾ ਆਵੈ ਸਤਿਗੁਰੂ। ਆਪ ਜੀ ਦੀ ਮਿਹਰ ਦਾ ਸਦਕਾ ਸਰਬੱਤ ਮਾਝੀ ਦੇ ਦਿਹਾੜੇ ਦੇ ਸਬੰਧ ਨਗਰ ਮਹੀਮਾ ਪੰਡੋਰੀ ਦੀਆਂ ਆਪ ਜੀ ਦੇ ਚਰਨਾਂ ਵਿੱਚ ਨਾਲ ਸੇਵਾਵਾਂ ਕੀਤੀ। ਧੁਰ ਕੀ ਬਾਣੀ ਠਾਕੁਰ ਆਪਣੇ ਸੋਈ ਸੋਈ ਦੇਵੇ, ਨਾਨਕ ਸੋ ਕੀਤੀ ਆਵੇ।
ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕੀ ਫਤਿਹ।
ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਕੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਖੋਜੀਐ, ਕੋਈ ਸ਼ਬਦ ਮੈਂ ਲੇਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ, ਕੁਵਾਰ ਹੋਏ ਸਭ ਮਿਲੇਂਗੇ। ਸੋ ਨਿਹਾਲ।
ਸਤਿ ਸ੍ਰੀ ਅਕਾਲ। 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।